ਇਹ ਹੈ ਖੁਸ਼ੀ ਦੀ ਭਾਬੀ ਰੋਜ਼ੀ, ਜੋ ਕਿ ਆਪਣਾ ਕੰਮ ਕਰ ਰਹੀ ਹੈ ਤੇ ਉਸ ਦੀ ਸੱਸ ਮੰਜੇ ਤੇ ਬੈਠੀ ਉਸ ਨੂੰ ਘੂਰ-ਘੂਰ ਕੇ ਦੇਖ ਰਹੀ ਹੈ, ਪਰ ਉਹ ਆਪਣਾ ਕੰਮ ਕਰੀ ਜਾਂਦੀ ਹੈ। ਤੇ ਉਧਰੋਂ ਉਸਦਾ ਹਸਬੈਂਡ ਆ ਜਾਂਦਾ ਹੈ ਰੋਜ਼ੀ ਦਾ, ਤੇ ਉਹ ਆ ਕੇ ਕਹਿੰਦਾ ਹੈ ਕਿ ਰੋਜ਼ੀ, ਇੱਧਰ ਆ, ਮੇਰੀ ਗੱਲ ਸੁਣ। ਤੇ ਉਹ ਆਪਣੀ ਸੱਸ ਵੱਲ ਝਾਕਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਇੱਥੇ ਹੀ ਦੱਸ ਦਿਓ ਜੀ ਜਿਹੜੀ ਕੋਈ ਗੱਲ ਦੱਸਣੀ ਹੈ। ਉਹ ਕਹਿੰਦਾ ਹੈ, ਕੋਈ ਗੱਲ ਪਰਦੇ ਵਾਲੀ ਵੀ ਹੁੰਦੀ ਆ, ਐਂ ਥੋੜ੍ਹੀ ਹੁੰਦਾ ਸਾਰਿਆਂ ਦੇ ਸਾਹਮਣੇ ਹੀ ਦੱਸ ਦੇਵਾਂ। ਤਾਂ ਉਹ ਕਹਿੰਦੀ ਹੈ, ਚੱਲ ਕੋਈ ਗੱਲ ਨਹੀਂ ਜੀ, ਤੁਸੀਂ ਦੱਸ ਦਿਓ, ਇੰਨੀ ਵੀ ਕਿਹੜੀ ਪਰਦੇ ਵਾਲੀ ਗੱਲ ਹੈ, ਇੱਥੇ ਹੀ ਦੱਸ ਦਿਓ। ਤੇ ਉਹਦੀ ਮਾਂ ਆਪਣੇ ਪੁੱਤ ਦੇ ਹੱਥ ਵਿੱਚ ਲਿਫਾਫਾ ਵੇਖ ਕੇ ਹੋਰ ਢੰਗ ਨਾਲ ਵੇਖਦੀ ਹੈ ਤੇ ਉਹ ਕਹਿੰਦੀ ਹੈ ਕਿ ਇੱਥੇ ਦੱਸ ਦੇ ਜਿਹੜੀ ਗੱਲ ਦੱਸਣੀ ਹੈ, ਅੰਦਰ ਲਿਜਾ ਕੇ ਇਹਦੇ ਨਾਲ ਤੂੰ ਕੀ ਗੱਲ ਕਰਨੀ ਹੈ? ਤੇ ਉਹ ਕਹਿੰਦਾ ਹੈ, ਲੈ ਚੱਲ ਫਿਰ ਇੱਥੇ ਦੱਸ ਦਿੰਨਾ ਰੋਜ਼ੀ, ਲੈ ਫੜ, ਮੈਂ ਤੇਰੇ ਲਈ ਸੂਟ ਲੈ ਕੇ ਆਇਆ ਹਾਂ। ਉਹ ਕਹਿੰਦੀ ਹੈ ਕਿ ਸੂਟ ਤੇ ਮੇਰੇ ਲਈ? ਕਹਿੰਦਾ, ਹਾਂ ਹਾਂ, ਇੰਨੀ ਹੈਰਾਨ ਕਿਉਂ ਹੁੰਨੀ ਹੈ, ਇੱਕ ਸੂਟ ਹੀ ਲੈ ਕੇ ਆਇਆ ਹਾਂ, ਹੋਰ ਕਿਹੜੀ ਮੈਂ ਤੈਨੂੰ ਵੱਡੀ ਚੀਜ਼ ਲਿਆ ਦਿੱਤੀ। ਤਾਂ ਕਹਿੰਦਾ ਹੈ ਕਿ ਚੱਲ ਹੁਣ ਤੂੰ ਇਸ ਨੂੰ ਫੜ ਤੇ ਅੰਦਰ ਰੱਖ ਕੇ ਆ ਤੇ ਇਸ ਨੂੰ ਸਵਾ ਕੇ ਪਾਈਂ। ਕਹਿੰਦੀ, ਹਾਂਜੀ ਹਾਂਜੀ। ਤੇ ਨਾਲੇ ਆਪਣੀ ਸੱਸ ਤੋਂ ਡਰਦੀ ਉਹ ਹੌਲੀ ਹੌਲੀ ਬੋਲਦੀ ਹੈ। ਤੇ ਉਹ ਕਹਿੰਦਾ ਹੈ ਕਿ ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਤਾਂ ਉਸ ਦੀ ਸੱਸ ਨੂੰ ਕੋਲੇ ਬੈਠੀ ਨੂੰ ਗੁੱਸਾ ਚੜ੍ਹੀ ਜਾਂਦਾ ਹੁੰਦਾ ਹੈ। ਤਾਂ ਉਹ ਕਹਿੰਦੀ ਹੈ ਕਿ ਰੁਕ, ਕਿੱਧਰ ਅੰਦਰ ਰੱਖਣ ਚੱਲੀ ਹੈ ਸੂਟ, ਰੁਕ ਇੱਥੇ। ਕਹਿੰਦੀ ਹੈ ਕਿ ਤੈਨੂੰ ਤੀਵੀਂ ਦਾ ਤਾਂ ਖਿਆਲ ਆ ਗਿਆ ਤੇ ਤੈਨੂੰ ਮਾਂ ਦਾ ਖਿਆਲ ਨਹੀਂ ਆਇਆ? ਜੇ ਤੂੰ ਤੀਵੀਂ ਵਾਸਤੇ ਲੈ ਕੇ ਆਇਆ ਸੀ ਤੇ ਇੱਕ ਸੂਟ ਮੇਰੇ ਵਾਸਤੇ ਵੀ ਲੈ ਆਉਂਦਾ। ਕਹਿੰਦਾ, ਮੰਮੀ, ਮੈਂ ਤੁਹਾਨੂੰ ਤਾਂ ਕਿੰਨਾ ਕੁਛ ਲਿਆ ਕੇ ਦਿੰਦਾ ਹਾਂ ਅੱਗੇ, ਤੇ ਫਿਰ ਕੀ ਹੋਇਆ ਜੇ ਮੈਂ ਇੱਕ ਸੂਟ ਰੋਜ਼ੀ ਵਾਸਤੇ ਲੈ ਆਇਆ ਤਾਂ? ਕਹਿੰਦੀ ਹੈ ਕਿ ਹਾਂ ਹਾਂ, ਤੂੰ ਤਾਂ ਤੀਵੀਂ ਦਾ ਗੁਲਾਮ ਬਣਿਆ ਹੋਇਆ ਹੈ, ਤੂੰ ਤਾਂ ਇਹਦੇ ਥੱਲੇ ਲੱਗ ਕੇ ਰਹਿਣਾ ਹੈ, ਤਾਂ ਹੀ ਤਾਂ ਤੈਨੂੰ ਇਹ ਦਿਸਦੀ, ਮਾਂ ਦਿਸਦੀ ਨਹੀਂ। ਕਹਿੰਦੀ ਹੈ ਕਿ ਇਹਨੇ ਕਿੱਥੇ ਜਾਣਾ ਹੈ, ਇਹਨੇ ਤਾਂ ਸਾਰਾ ਦਿਨ ਘਰ ਦੇ ਕੰਮ ਹੀ ਕਰਨੇ ਹੁੰਦੇ ਹਨ ਤੇ ਮੈਂ ਕਬੀਲਦਾਰਨੀ ਹਾਂ ਤੇ ਮੈਂ ਸੌ ਥਾਵਾਂ ਤੇ ਦੁੱਖ ਦੇ ਸੁੱਖ ਦੇ ਜਾਣਾ, ਸੂਟ ਦੀ ਤਾਂ ਮੈਨੂੰ ਵੱਧ ਲੋੜ ਸੀ। ਤਾਂ ਉਹ ਕਹਿੰਦਾ ਹੈ, ਕੋਈ ਗੱਲ ਨਹੀਂ ਮੰਮੀ, ਮੇਰੇ ਕੋਲ ਜਿੰਨੇ ਕੁ ਪੈਸੇ ਸੀ ਮੈਂ ਇੱਕ ਲੈ ਆਇਆ, ਕੋਈ ਗੱਲ ਨਹੀਂ, ਅਗਲੀ ਵਾਰ ਤੈਨੂੰ ਲਿਆ ਦੂੰ। ਕਹਿੰਦੀ ਹੈ ਕਿ ਐਂ ਕਿਵੇਂ ਕੋਈ ਗੱਲ ਨਹੀਂ? ਉਹ ਕਹਿੰਦਾ, ਮੰਮੀ, ਤੂੰ ਤਾਂ ਬਿਲਕੁਲ ਹੀ ਨਹੀਂ ਜਰਦੀ, ਮੈਂ ਇੱਕ ਸੂਟ ਹੀ ਲਿਆ ਕੇ ਦਿੱਤਾ ਰੋਜ਼ੀ ਨੂੰ, ਹੋਰ ਮੈਂ ਕੀ ਲਿਆ ਦਿੱਤਾ? ਤਾਂ ਕਹਿੰਦੀ ਹੈ ਕਿ ਮੈਨੂੰ ਬਹੁਤੀਆਂ ਮੱਤਾਂ ਜੀਆਂ ਨਾ ਦੇ, ਕਹਿੰਦੀ ਮੈਨੂੰ ਪਤਾ ਹੀ ਹੈ ਤੂੰ ਕਿੱਥੋਂ ਬੋਲ ਰਿਹਾ ਹੈ। ਤੂੰ ਹੁਣ ਕਹਿੰਦੀ ਹੈ ਕਿ ਤੈਨੂੰ ਮਾਂ ਦੀ ਤਾਂ ਭੋਰਾ ਪਰਵਾਹ ਨਹੀਂ ਕਿ ਇਹਨੂੰ ਵੀ ਕੁਛ ਚਾਹੀਦਾ ਹੈ, ਬਸ ਤੈਨੂੰ ਤਾਂ ਇਹਦੀ ਹੀ ਪਰਵਾਹ ਹੈ। ਤਾਂ ਉਹ ਕਹਿੰਦੀ ਹੈ ਕਿ ਚੱਲ ਕੋਈ ਗੱਲ ਨਹੀਂ ਜੀ, ਤੁਸੀਂ ਸੂਟ ਇਹ ਮੰਮੀ ਨੂੰ ਦੇ ਦਿਓ, ਮੰਮੀ ਸਵਾ ਲੈਣਗੇ, ਮੈਂ ਨਹੀਂ ਸਵਾਉਂਦੀ। ਤਾਂ ਉਹ ਕਹਿੰਦੀ ਹੈ ਕਿ ਹਾਂ ਹਾਂ, ਫੜਾ ਇੱਧਰ ਮੈਨੂੰ, ਨਾਲੇ ਇਹਨੂੰ ਫੱਬਣਾ ਵੀ ਕਿੱਥੇ ਹੈ, ਨਾ ਅਕਲ ਹੈ ਨਾ ਸ਼ਕਲ, ਐਵੇਂ ਸਾਰਾ ਦਿਨ ਰੋਣ ਵਾਲਾ ਬੂਥਾ ਬਣਾਈ ਰੱਖਦੀ ਹੈ। ਤੇ ਉਹ ਕਹਿੰਦਾ, ਮੰਮੀ, ਹੁਣ ਇਹਦੀ ਸ਼ਕਲ ਨੂੰ ਕੀ ਹੋ ਗਿਆ? ਜਿਸ ਦਿਨ ਤੂੰ ਵਿਆਹੁਣ ਗਈ ਸੀ ਉਸ ਦਿਨ ਤਾਂ ਬੜੇ ਨੋਟ ਵਾਰ-ਵਾਰ ਕੇ ਕਹਿੰਦੀ ਸੀ ਕਿ ਮੇਰੀ ਨੂੰਹ ਨੂੰ ਨਜ਼ਰ ਨਾ ਲੱਗ ਜੇ, ਇਹ ਤਾਂ ਮੇਰੀ ਧੀ ਹੈ, ਅਤੇ ਹੁਣ ਇਹਦੀ ਸ਼ਕਲ ਨੂੰ ਕੀ ਹੋ ਗਿਆ। ਕਹਿੰਦੀ ਤੂੰ ਬਹੁਤਾ ਨਾ ਬੋਲ ਵੇ। ਅਤੇ ਕਹਿੰਦੇ ਕਹਿੰਦਾ ਕਹਿੰਦਾ ਹੈ ਕਿ ਇਹ ਇਹਦੇ ਜਿੰਨੀ ਸਿਆਣੀ ਤਾਂ ਹਜੇ ਤੱਕ ਤੂੰ ਨਹੀਂ ਬਣ ਸਕੀ ਮੰਮੀ, ਜੇ ਤੂੰ ਸਮਝਾਉਣਾ ਹੀ ਹੈ ਨਾ ਤਾਂ ਆਪਣੀ ਧੀ ਨੂੰ ਸਮਝਾ, ਜੇ ਤੇਰੀ ਉਹਦੇ ਵਰਗੀ ਤੇਰੇ ਘਰੇ ਆਈ ਹੁੰਦੀ ਤੈਨੂੰ ਲੱਗ ਪਤਾ ਜਾਂਦਾ। ਤਾਂ ਕਹਿੰਦੀ ਹੈ ਕਿ ਬਹੁਤਾ ਬੋਲ ਨਾ ਵੇ, ਤੂੰ ਇਹਦੀਆਂ ਪੱਟੀਆਂ ਪੜ੍ਹਾਈਆਂ ਬੋਲਦਾ ਤੂੰ ਮੁੜ ਕੁੜ ਕੇ ਮੇਰੀ ਧੀ ਉੱਤੇ ਹੀ ਆ ਜਾਂਦਾ, ਤੇਰਾ ਉਹਨਾਂ ਤੁਹਾਡਾ ਉਹਨਾਂ ਨੇ ਉਹਨੇ ਕੀ ਚੱਕਿਆ ਹੈ? ਅਤੇ ਕਹਿੰਦਾ ਮੰਮੀ ਮੈਨੂੰ ਪਤਾ ਹੀ ਹੈ ਉਸਨੇ ਆਪਣੇ ਘਰ ਵਿੱਚ ਕਿਵੇਂ ਖਿਲਾਰਾ ਪਾਇਆ ਹੋਇਆ ਹੈ। ਅਤੇ ਉਹ ਫਿਰ ਆਪਣੀ ਮਾਂ ਤੋਂ ਸੂਟ ਫੜ ਲੈਂਦਾ ਹੈ ਅਤੇ ਕਹਿੰਦਾ ਹੈ, ਫੜ ਰੋਜ਼ੀ, ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਤੂੰ ਤੂੰ ਇਹ ਸੂਟ ਤੂੰ ਹੀ ਸਵਾ ਕੇ ਪਾਏਂਗੀ। ਕਹਿੰਦਾ ਹੈ ਹੁਣ ਜਦੋਂ ਆਪਾਂ ਤੇਰੇ ਪੇਕੇ ਜਾਵਾਂਗੇ ਤਾਂ ਤੂੰ ਇਹੀ ਸੂਟ ਪਾ ਕੇ ਜਾਈਂ। ਤਾਂ ਕਹਿੰਦੀ ਹੈ ਕਿ ਜੀ ਮੰਮੀ ਤਾਂ ਨਾਰਾਜ਼ ਹੋ ਗਏ। ਉਹ ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਐਵੇਂ ਫਿਕਰ ਕਰਨ ਦੀ ਲੋੜ ਨਹੀਂ, ਮੰਮੀ ਦਾ ਤਾਂ ਇਹੀ ਕੁਛ ਰਹਿਣਾ, ਮੰਮੀ ਨੇ ਤਾਂ ਕਦੇ ਖੁਸ਼ ਨਹੀਂ ਹੋਣਾ, ਅੱਜ ਤੱਕ ਕਦੇ ਖੁਸ਼ ਹੋਏ ਆ ਉਹ ਤੇਰੇ ਕੰਮ ਤੋਂ ਜਾਂ ਤੇਰੀਆਂ ਕੁਰਬਾਨੀਆਂ ਤੋਂ ਜਿਹੜਾ ਹੁਣ ਹੋ ਜਾਣਗੇ। ਤਾਂ ਉਹ ਕਹਿੰਦੀ ਫਿਰ ਵੀ ਜੀ ਚਲੋ ਘਰ ਵਿੱਚ ਕਲੇਸ਼ ਚੰਗਾ ਨਹੀਂ ਹੁੰਦਾ। ਕਹਿੰਦਾ ਨਹੀਂ ਨਹੀਂ, ਮੈਂ ਤੇਰੇ ਵਾਸਤੇ ਇੰਨੇ ਪਿਆਰ ਨਾਲ ਲੈ ਕੇ ਆਇਆ ਹਾਂ। ਉੱਧਰ ਵੇਦ ਦੀ ਪਤਨੀ ਹਰਮਿੰਦਰ ਆਪਣੇ ਕਮਰੇ ਵਿੱਚ ਤਿਆਰ ਹੋ ਰਹੀ ਹੁੰਦੀ ਹੈ ਤਾਂ ਉਸਦੀ ਦਰਾਣੀ ਖੁਸ਼ੀ ਆ ਜਾਂਦੀ ਹੈ ਅਤੇ ਆ ਕੇ ਗੇਟ ਕੋਲ ਖੜ੍ਹ ਜਾਂਦੀ। ਤਾਂ ਉਹ ਉਸਨੂੰ ਵੇਖਦੀ ਹੈ ਤਾਂ ਕਹਿੰਦੀ ਹੈ ਕਿ ਹੁਣ ਦੇਖੀ ਹੀ ਜਾਏਂਗੀ ਜਾਂ ਕਹਿੰਦੀ ਕੋਈ ਦੁਆ ਸਲਾਮ ਵੀ ਕਰੇਂਗੀ? ਉਹ ਕਹਿੰਦੀ ਚੱਲ ਸਤਿ ਸ਼੍ਰੀ ਅਕਾਲ, ਚੱਲ ਦੁਆ ਸਲਾਮ ਤਾਂ ਮੈਂ ਤੈਨੂੰ ਕਰ ਦਿੰਦੀ ਹਾਂ, ਪਰ ਇਹ ਹੱਕ ਤੇਰਾ ਹੈ। ਕਹਿੰਦੀ ਹੈ ਮੈਂ ਤੇਰੀ ਜਠਾਣੀ ਹਾਂ, ਵੇਦ ਵੱਡੇ ਹੈ ਅਮਰ ਤੋਂ। ਤਾਂ ਉਹ ਕਹਿੰਦੀ ਹੈ ਕਿ ਮੈਂ ਤੈਨੂੰ ਕੱਲ੍ਹ ਵੀ ਸਮਝਾਇਆ ਸੀ ਕਿ ਮੈਂ ਵਿਆਹ ਕੇ ਪਹਿਲਾਂ ਆਈ ਹਾਂ ਅਤੇ ਵੱਡੀ ਮੈਂ ਹੀ ਰਹੂੰਗੀ, ਤੂੰ ਨਹੀਂ ਬਣ ਜਾਣਾ। ਅਤੇ ਉਹ ਕਹਿੰਦੀ ਹੈ ਕਿ ਮੰਮੀ ਨੇ ਵੀ ਕਿਹਾ ਸੀ ਕਿ ਵੱਡੀ ਤਾਂ ਮੈਂ ਹਾਂ ਅਤੇ ਹੋਰ ਵੀ ਸਾਰੇ ਇਹੀ ਕਹਿ ਰਹੇ ਆ। ਉਹ ਕਹਿੰਦੀ ਹੈ ਕਿ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਕਹਿੰਦੀ ਬਾਕੀ ਤੂੰ ਆ ਮਾਂ ਦੇ ਮਾਂ ਦੀਆਂ ਗੱਲਾਂ ਵਿੱਚ ਆ ਕੇ ਮੇਰੇ ਨਾਲ ਐਵੇਂ ਵੈਰ ਨਾ ਵਿੱਢ ਲਈਂ। ਉਹ ਕਹਿੰਦੀ ਮੈਂ ਇੰਨੀ ਵੀ ਛੋਟੀ ਨਹੀਂ ਕਿ ਮੈਂ ਕਿਸੇ ਦੀਆਂ ਗੱਲਾਂ ਵਿੱਚ ਆ ਜਾਵਾਂ, ਮੈਨੂੰ ਸਾਰੀ ਸਮਝ ਹੈ ਅਤੇ ਨਾ ਹੀ ਮੰਮੀ ਨੇ ਮੈਨੂੰ ਕੋਈ ਪੱਟੀਆਂ ਪੜ੍ਹਾਈਆਂ ਹਨ। ਤਾਂ ਕਹਿੰਦੀ ਹੈ ਕਿ ਬਹੁਤਾ ਬੋਲਣ ਦੀ ਲੋੜ ਨਹੀਂ, ਮੇਰੇ ਨਾਲ ਬਹਿਸ ਕਰਨ ਦੀ ਲੋੜ ਨਹੀਂ, ਤੂੰ ਇਸ ਘਰ ਵਿੱਚ ਰਹਿਣਾ ਅਤੇ ਤੈਨੂੰ ਮੇਰੇ ਥੱਲੇ ਲੱਗ ਕੇ ਰਹਿਣਾ ਪੈਣਾ ਅਤੇ ਡਰ ਕੇ ਰਹਿਣਾ ਪੈਣਾ। ਤਾਂ ਹਰਮਿੰਦਰ ਕਹਿੰਦੀ ਹੈ ਕਿ ਕਿਉਂ ਮੈਂ ਤੇਰੇ ਤੋਂ ਡਰ ਕੇ ਕਿਉਂ ਰਵਾਂ, ਮੈਂ ਇਸ ਘਰ ਵਿੱਚ ਵੇਦ ਨਾਲ ਵਿਆਹ ਕੇ ਆਈ ਹਾਂ ਤਾਂ ਮੈਂ ਉਸਦੀ ਹੀ ਗੱਲ ਮੰਨੂ, ਮੈਂ ਤੇਰੀ ਗੱਲ ਕਿਉਂ ਮੰਨੂਗੀ? ਤਾਂ ਕਹਿੰਦੀ ਹੈ ਫਿਰ ਦੇਖਦੇ ਹਾਂ ਅੱਗੇ ਅੱਗੇ ਹੁੰਦਾ ਕੀ ਹੈ। ਤਾਂ ਉਹ ਕਹਿੰਦੀ ਹੈ ਹਾਂ ਹਾਂ ਕੋਈ ਗੱਲ ਨਹੀਂ, ਦੇਖ ਲਈਂ ਜੇ। ਤਾਂ ਕਹਿੰਦੀ ਹੈ ਕਿ ਤੂੰ ਇਹ ਨਾ ਸਮਝੀਂ, ਕਹਿੰਦੀ ਹੈ ਕਿ ਮੈਂ ਵੀ ਤੇਰੇ ਨਾਲੋਂ ਸਵਾ ਸੇਰ ਆਈ ਹਾਂ, ਜਿੱਥੇ ਮੈਂ ਹਾਂ ਉੱਥੇ ਮੈਂ ਸਹੀ ਹਾਂ ਅਤੇ ਦੂਜੇ ਨੂੰ ਮੈਂ ਉਦੋਂ ਹੀ ਗਲਤ ਠਹਿਰਾ ਦਿੰਦੀ ਹੁੰਦੀ ਜਿੱਥੇ ਕੋਈ ਗਲਤ ਹੋਵੇ। ਤਾਂ ਖੁਸ਼ੀ ਕਹਿੰਦੀ ਹੈ ਕਿ ਅੱਛਾ, ਤੂੰ ਤਾਂ ਬੜੀਆਂ ਗੱਲਾਂ ਕਰ ਰਹੀ ਹੈ। ਤਾਂ ਉਹ ਕਹਿੰਦੀ ਹੈ ਕਿ ਹਜੇ ਤੂੰ ਮੇਰੀਆਂ ਗੱਲਾਂ ਵੇਖੀਆਂ ਹੀ ਕਿੱਥੇ ਹੈ, ਤੂੰ ਵੀ ਅੱਗੇ ਅੱਗੇ ਦੇਖੇਂਗੀ ਕਿ ਇਸ ਘਰ ਵਿੱਚ ਬਣਦਾ ਕੀ ਹੈ। ਨਹੀਂ ਤਾਂ ਉਹ ਕਹਿੰਦੀ ਤੂੰ ਮੇਰੇ ਨਾਲ ਬਣਾ ਕੇ ਰੱਖ ਲਾ, ਹਜੇ ਮੈਂ ਨਵੀਂ ਨਵੀਂ ਹਾਂ, ਮੈਂ ਤਾਂ ਨਹੀਂ ਬੋਲਦੀ, ਮੈਨੂੰ ਐਂ ਆ ਚੱਲ ਮੈਂ ਅੱਜ ਹੀ ਕੀ ਲੜਾਈ ਵਿੱਢਣੀ ਹੈ ਇਸ ਘਰ ਵਿੱਚ।
ਪਰ ਮੈਨੂੰ ਲੱਗਦਾ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਉਹ ਕਹਿੰਦੀ, ਜਿਹੜੇ ਤੂੰ ਆਪਣੇ ਪਤੀ ਦੀ ਗੱਲ ਕਰਦੀ, ਉਸ ਨੂੰ ਤਾਂ ਮੈਂ ਧੇਲੇ ਦਾ ਬੰਦਾ ਨਹੀਂ ਸਮਝਦੀ। ਤਾਂ ਉਹ ਕਹਿੰਦੀ, ਹਰਮਿੰਦਰ ਹੈਰਾਨ ਹੋ ਜਾਂਦੀ ਕਿ ਉਹ ਬੋਲਦੀ ਕਿਵੇਂ ਹੈ। ਕਹਿੰਦੀ ਹੈ ਕਿ ਜਿਹਨੂੰ ਤੂੰ ਬੋਲ ਰਹੀ ਹੈ ਉਹ ਤੇਰਾ ਜੇਠ ਲੱਗਦਾ, ਤੇਰੇ 'ਚ ਰਿਸ਼ਤੇ ਤੋਂ ਰਿਸ਼ਤੇ ਵਿੱਚ ਤੇਰੇ ਤੋਂ ਕਿੰਨਾ ਵੱਡਾ ਹੈ ਅਤੇ ਨਾਲੇ ਉਮਰ ਵਿੱਚ ਵੀ, ਤੈਨੂੰ ਬੋਲਣ ਦੀ ਬਿਲਕੁਲ ਅਕਲ ਨਹੀਂ। ਕਹਿੰਦੀ, ਮੈਨੂੰ ਨਾ ਸਿਖਾ ਬਹੁਤੀ ਅਕਲ ਉਕਲ ਜੀ, ਮੈਂ ਬਹੁਤਿਆਂ ਨੂੰ ਅਕਲਾਂ ਸਿਖਾਈਆਂ। ਤਾਂ ਹਰਮਿੰਦਰ ਕਹਿੰਦੀ ਹੈ, ਚੱਲ ਠੀਕ ਹੈ ਫਿਰ, ਤੂੰ ਆਪਣੇ ਰਸਤੇ ਅਤੇ ਮੈਂ ਆਪਣੇ ਰਸਤੇ, ਰਹਿਣਾ ਤਾਂ ਆਪਾਂ ਇਸੇ ਘਰ ਵਿੱਚ ਹੈ। ਕਹਿੰਦੀ ਹੈ ਕਿ ਮੈਂ ਕਿਸੇ ਤੋਂ ਡਰ ਕੇ ਨਹੀਂ ਰਹਿੰਦੀ। ਅਤੇ ਖੁਸ਼ੀ ਕਹਿੰਦੀ ਹੈ ਕਿ ਡਰ ਕੇ ਤਾਂ ਅੱਜ ਤੱਕ ਕਿਸੇ ਤੋਂ ਮੈਂ ਵੀ ਨਹੀਂ ਰਹੀ, ਮੈਂ ਵੀ ਕਹਿੰਦੀ ਸਭ ਨੂੰ ਦਬਾ ਕੇ ਹੀ ਰੱਖਦੀ। ਤਾਂ ਹਰਮਿੰਦਰ ਹੈਰਾਨ ਹੋ ਜਾਂਦੀ ਹੈ। ਅਤੇ ਉੱਧਰ ਉਹਨਾਂ ਦੀ ਸੱਸ ਬਾਹਰ ਜਾਂਦੀ, ਉਸਨੂੰ ਭਈਆ ਆਵਾਜ਼ ਮਾਰਦਾ, ਕਹਿੰਦਾ, ਬੀਬੀ ਜੀ ਦੁੱਧ ਲੈ ਜਾਓ। ਉਹ ਕਹਿੰਦੀ, ਹਾਂ ਲੈਂਦੀ ਹਾਂ, ਫੜਦੀ। ਤਾਂ ਉਹ ਕਹਿੰਦਾ ਹੈ, ਬੀਬੀ ਜੀ ਪਿਛਲਾ ਬਕਾਇਆ ਰਹਿੰਦਾ ਹੈ, ਉਹ ਦੇ ਦਿਓ। ਅਤੇ ਕਹਿੰਦੀ, ਲੈ ਮੈਂ ਭੁੱਲ ਹੀ ਗਈ ਵਿਆਹ ਦੇ ਚੱਕਰ ਵਿੱਚ, ਮੈਂ ਹੁਣੇ ਮੁੰਡਿਆਂ ਤੋਂ ਲੈ ਕੇ ਆਉਣੀ ਹਾਂ। ਤਾਂ ਉਹ ਆਵਾਜ਼ ਮਾਰਦੀ ਹੈ ਵੇਦ ਅਤੇ ਅਮਰ ਨੂੰ ਅਤੇ ਦੋਨੇ ਹੀ ਸੁਣਦੇ ਨਹੀਂ। ਤਾਂ ਉਹ ਕਹਿੰਦੀ ਹੈ ਕਿ ਲੈ ਮੈਂ ਤਾਂ ਭੁੱਲ ਹੀ ਗਈ ਸੀ, ਉਹ ਤਾਂ ਦੋਨੇ ਆਪਣੇ ਆਪਣੇ ਕੰਮ 'ਤੇ ਗਏ ਹੋਏ ਹੈ। ਤਾਂ ਉਸਨੂੰ ਕਹਿੰਦੀ, ਭਈਏ ਨੂੰ ਕਹਿੰਦੀ ਹੈ, ਤੂੰ ਰੁਕ ਅਤੇ ਮੈਂ ਤੇਰੇ ਪੈਸੇ ਲੈ ਕੇ ਆਉਣੀ ਹੈ। ਪਹਿਲਾਂ ਸੋਚਦੀ ਹੈ ਵੀ ਕਿੱਧਰ ਜਾਵਾਂ, ਫਿਰ ਉਹ ਸੋਚਦੀ ਹੈ ਕਿ ਚੱਲ ਮੈਂ ਖੁਸ਼ੀ ਕੋਲ ਜਾਂਦੀ ਹਾਂ, ਉਹਦੇ ਤੋਂ ਮੰਗਦੀ ਹਾਂ। ਉਹ ਜਾ ਕੇ ਕਹਿੰਦੀ ਹੈ ਕਿ ਖੁਸ਼ੀ ਪੁੱਤ, ਮੈਨੂੰ ਤੇਰੇ ਤੱਕ ਇੱਕ ਕੰਮ ਸੀ। ਕਹਿੰਦੀ, ਹਾਂ ਦੱਸੋ ਕੀ ਕੰਮ ਸੀ, ਤੁਸੀਂ ਮੇਰੇ ਕੋਲ ਕੰਮ ਨੂੰ ਹੀ ਆਉਣੇ ਹੁੰਦੇ, ਬਿਨਾਂ ਕੰਮ ਤਾਂ ਤੁਸੀਂ ਕਦੇ ਆਏ ਨਹੀਂ, ਤਾਂ ਦੱਸੋ। ਤਾਂ ਕਹਿੰਦੀ ਹੈ, ਮੈਨੂੰ ਪੁੱਤ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀ, ਮੈਂ ਦੁੱਧ ਵਾਲੇ ਦੇ ਦੇਣੇ, ਮੈਂ ਤੈਨੂੰ ਅਮਰ ਤੋਂ ਲੈ ਦੇਊਂਗੀ, ਤੇਰੇ ਕੋਲ ਹੈ ਤਾਂ ਮੈਨੂੰ ਦੇ ਦੇ। ਤਾਂ ਉਸਨੂੰ ਕਹਿੰਦੀ, ਮੇਰੇ ਕੋਲ ਕਿਹੜੇ ਪੈਸੇ ਹੈ, ਨਾਲੇ ਮੈਂ ਤਾਂ ਘਰ 'ਚ ਛੋਟੀ ਹਾਂ, ਤੁਸੀਂ ਮੈਨੂੰ ਛੋਟੀ ਠਹਿਰਾਇਆ ਹੈ, ਜਿਹੜੀ ਵੱਡੀ ਹੈ ਤੁਸੀਂ ਉਸ ਤੋਂ ਹੀ ਜਾ ਕੇ ਪੈਸੇ ਲਓ। ਤਾਂ ਉਸਦੀ ਸੱਸ ਹੈਰਾਨ ਹੋ ਜਾਂਦੀ ਹੈ। ਉਹ ਕਹਿੰਦੀ, ਉਹ ਤਾਂ ਹਜੇ ਕੱਲ੍ਹ ਵਿਆਹ ਕੇ ਆਈ ਹੈ, ਮੈਂ ਉਹਦੇ ਤੋਂ ਪੈਸੇ ਕਿਵੇਂ ਮੰਗਾਂ, ਐਂ ਚੰਗਾ ਨਹੀਂ ਲੱਗਦਾ, ਅਤੇ ਤੂੰ ਪੁੱਤ ਕਿੱਦਣ ਦੀ ਆਈ ਹੈ ਅਤੇ ਤੈਨੂੰ ਤਾਂ ਸਾਰੇ ਘਰ ਦਾ ਪਤਾ ਹੈ। ਕਹਿੰਦੀ ਹੈ ਕਿ ਉਦੋਂ ਤਾਂ ਤੁਸੀਂ ਬੜਾ ਵੱਧ ਚੜ੍ਹ ਕੇ ਕਹਿੰਦੇ ਸੀ ਕਿ ਤੂੰ ਛੋਟੀ ਹੈ, ਉਹ ਵੱਡੀ ਹੈ, ਉਹ ਤੇਰੀ ਜਠਾਣੀ ਹੈ, ਹੁਣ ਜਠਾਣੀ ਹੀ ਸਾਰੇ ਹਿਸਾਬ ਕਿਤਾਬ ਪੈਸੇ ਦਿਆ ਕਰੂਗੀ। ਕਹਿੰਦੀ ਹੈ ਕਿ ਮੇਰੇ ਕੋਲ ਕੋਈ ਪੈਸਾ ਪੂਸਾ ਹੈ ਨਹੀਂ ਗਾ, ਨਾਲੇ ਤੁਸੀਂ ਮੈਨੂੰ ਫੜਾ ਕੇ ਗਏ ਸੀ। ਇਹ ਸਾਰੀਆਂ ਗੱਲਾਂ ਹਰਮਿੰਦਰ ਸੁਣ ਲੈਂਦੀ ਹੈ ਅਤੇ ਉਹ ਕਹਿੰਦੀ ਹੈ, ਮੰਮੀ ਤੁਹਾਨੂੰ ਕਿੰਨੇ ਪੈਸੇ ਚਾਹੀਦੇ? ਅਤੇ ਉਹ ਕਹਿੰਦੀ, ਨਾ ਨਾ ਪੁੱਤ, ਮੈਂ ਤੇਰੇ ਤੋਂ ਥੋੜ੍ਹੀ ਨਾ ਪੈਸੇ ਲੈਣੇ। ਕਹਿੰਦੀ, ਲੈ ਤੁਸੀਂ ਮੈਨੂੰ ਆਪਣੀ ਧੀ ਨਹੀਂ ਸਮਝਦੇ, ਮੈਂ ਵੀ ਇਸ ਘਰ ਦਾ ਮੈਂਬਰ ਹਾਂ, ਜਿੰਨੇ ਪੈਸੇ ਤੁਹਾਨੂੰ ਚਾਹੀਦੇ ਆ ਤੁਸੀਂ ਓਨੇ ਲਓ। ਕਹਿੰਦੀ, ਲੈ ਫੜੋ ਤੁਸੀਂ ਸਾਰੇ ਪੈਸੇ ਮੇਰੇ ਸ਼ਗਨਾਂ ਵਾਲੇ ਰੱਖ ਲਓ। ਕਹਿੰਦੀ ਹੈ ਕਿ ਮੈਂ ਇਹਨਾਂ ਦਾ ਕੀ ਕਰਨਾ, ਮੈਨੂੰ ਤਾਂ ਇਸ ਘਰ ਵਿੱਚ ਪਿਆਰ ਅਤੇ ਇੱਜ਼ਤ ਚਾਹੀਦਾ ਹੈ ਅਤੇ ਤੁਹਾਡੇ ਨਾਲ ਮੈਂ ਰਿਸ਼ਤਾ ਵਧੀਆ ਬਣਾ ਕੇ ਰੱਖਣਾ। ਤਾਂ ਉਹ ਹੈਰਾਨ ਹੋ ਜਾਂਦੀ ਹੈ। ਉਹ ਕਹਿੰਦੀ, ਪੁੱਤ ਤੇਰਾ ਇੰਨਾ ਵੱਡਾ ਦਿਲ। ਤਾਂ ਖੁਸ਼ੀ ਇਹ ਸਭ ਦੇਖ ਕੇ ਚੌਂਕ ਜਾਂਦੀ ਹੈ। ਉਹ ਕਹਿੰਦੀ ਹੈ, ਪੁੱਤ ਇੰਨਾ ਵੱਡਾ ਤੇਰਾ ਦਿਲ, ਤੂੰ ਆਪਣੇ ਸ਼ਗਨ ਵਾਲੇ ਸਾਰੇ ਪੈਸੇ ਹੀ ਮੈਨੂੰ ਦੇ ਦਿੱਤੇ, ਤੈਨੂੰ ਵੀ ਤਾਂ ਕਦੇ ਲੋੜ ਹੋਊਗੀ। ਉਹ ਕਹਿੰਦੀ, ਮੰਮੀ ਜਦੋਂ ਮੈਨੂੰ ਲੋੜ ਹੋਊ ਮੈਂ ਤੁਹਾਡੇ ਤੋਂ ਮੰਗ ਲਊਂ, ਅੱਜ ਤੁਹਾਨੂੰ ਲੋੜ ਹੈ ਅਤੇ ਮੇਰਾ ਫਰਜ਼ ਹੈ ਤੁਹਾਡੀ ਹੈਲਪ ਕਰਨ ਦਾ। ਤਾਂ ਉਹ ਕਹਿੰਦੀ ਹੈ ਕਿ ਪੁੱਤ, ਤੇਰਾ ਬਹੁਤ ਬਹੁਤ ਧੰਨਵਾਦ। ਕਹਿੰਦੀ ਹੈ ਕਿ ਤੂੰ ਬਹੁਤ ਹੀ ਚੰਗੀ ਹੈ। ਕਹਿੰਦੀ, ਮੈਂ ਤਾਂ ਸੋਚਿਆ ਨਹੀਂ ਸੀ। ਕਹਿੰਦੀ, ਮੈਂ ਤਾਂ ਤੇਰੇ ਤੋਂ ਜੱਕਦੀ ਨੇ ਪੈਸੇ ਨਹੀਂ ਸੀ ਮੰਗੇ। ਤਾਂ ਉਹ ਖੁਸ਼ੀ ਵੱਲ ਅੱਖਾਂ ਕਰਕੇ ਕਹਿੰਦੀ ਹੈ ਕਿ ਮੰਮੀ, ਹੁਣ ਜੋ ਜਿਸ ਚੀਜ਼ ਦੀ ਤੁਹਾਨੂੰ ਲੋੜ ਹੋਈ, ਤੁਸੀਂ ਬੇਝਿਜਕ ਮੇਰੇ ਤੋਂ ਮੰਗਿਆ ਕਰੋ, ਤੁਹਾਨੂੰ ਹੋਰ ਕਿਸੇ ਅੱਗੇ ਹੱਥ ਫੈਲਾਉਣ ਦੀ ਲੋੜ ਨਹੀਂ। ਤਾਂ ਉਹ ਸਾਰੀਆਂ ਗੱਲਾਂ ਖੁਸ਼ੀ ਨੂੰ ਸੁਣਾ ਸੁਣਾ ਕਹਿੰਦੀ, ਤਾਂ ਖੁਸ਼ੀ ਨੂੰ ਗੁੱਸਾ ਚੜ੍ਹ ਜਾਂਦਾ ਹੈ। ਤਾਂ ਉਹ ਗੁੱਸੇ ਵਿੱਚ ਅੰਦਰ ਮੁੜ ਜਾਂਦੀ ਹੈ ਕਿ ਇਹ ਮੇਰੇ ਨਾਲ ਹੁਣ ਬਰਾਬਰੀ ਕਰਨ ਲੱਗ ਪਈ। ਤਾਂ ਉਹ ਕਹਿੰਦੀ ਹੈ, ਦੇਖ ਲਿਆ ਫਿਰ ਦਰਾਣੀਏ, ਵੱਡਾ ਵੱਡੀ ਤਾਂ ਮੈਂ ਹੀ ਹੈ, ਅੱਜ ਤੂੰ ਆਪ ਹੀ ਮੰਨ ਗਈ ਵੀ ਤੂੰ ਵੱਡੀ ਜਠਾਣੀ ਹੈ ਜਿਹੜੀ ਮੇਰੀ, ਉਹਦੇ ਤੋਂ ਪੈਸੇ ਲਿਆ। ਹੌਲੀ ਹੌਲੀ ਕਹਿੰਦੀ ਤੂੰ ਸਭ ਹੀ ਗੱਲਾਂ ਮੰਨ ਜਾਏਂਗੀ ਅਤੇ ਮੈਂ ਮਨਾ ਵੀ ਲੈਣੀਆਂ ਹਨ। ਇਹ ਤੇਰਾ ਭੁਲੇਖਾ ਸੀ ਕਿ ਤੂੰ ਮੈਨੂੰ ਥੱਲੇ ਲਾ ਲਏਂਗੀ, ਮੈਂ ਕਿਸੇ ਦੇ ਥੱਲੇ ਲੱਗ ਕੇ ਨਹੀਂ ਰਹਿੰਦੀ। ਅਤੇ ਉੱਧਰ ਵੇਦ ਅਤੇ ਅਮਰ ਇੱਕ ਕਮਰੇ ਵਿੱਚ ਬੈਠੇ ਹੁੰਦੇ ਹਨ ਅਤੇ ਅਮਰ ਕਹਿੰਦਾ ਹੈ, ਵੀਰੇ, ਤੁਸੀਂ ਮੈਨੂੰ ਇੱਥੇ ਇਕੱਲੇ ਨੂੰ ਕਿਉਂ ਬੁਲਾਇਆ ਹੈ? ਤਾਂ ਉਹ ਕਹਿੰਦਾ ਹੈ, ਅਮਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਹੁਣ ਤੱਕ ਤਾਂ ਕਹਿੰਦਾ ਮੈਂ ਵੀ ਵਿਆਹਿਆ ਨਹੀਂ ਸੀਗਾ ਅਤੇ ਕਹਿੰਦਾ ਸਭ ਕੁਛ ਸਹੀ ਚੱਲੀ ਜਾਂਦਾ ਸੀ। ਕਹਿੰਦਾ ਪਰ ਹੁਣ ਤੈਨੂੰ ਪਤਾ ਹੀ ਹੈ ਖੁਸ਼ੀ ਦੇ ਸੁਭਾਅ ਦਾ। ਕਹਿੰਦਾ ਹੈ ਮੈਂ ਅੱਗੇ ਬਰਦਾਸ਼ਤ ਨਹੀਂ ਕਰੂੰਗਾ ਜੇ ਕੁਛ ਉਹ ਤੇਰੀ ਭਾਬੀ ਨੂੰ ਬੋਲੂਗੀ। ਕਹਿੰਦਾ, ਵੀਰੇ, ਮੈਨੂੰ ਪਤਾ ਹੀ ਹੈ ਉਸਦੇ ਸੁਭਾਅ ਦਾ, ਤੁਹਾਨੂੰ ਵੀ ਪਤਾ। ਉਹ ਕਹਿੰਦਾ, ਪਹਿਲਾਂ ਇੱਕ ਗੱਲ ਦੱਸ, ਜਦੋਂ ਉਹ ਰੁੱਸ ਕੇ ਗਈ ਸੀ ਤਾਂ ਉਸਨੇ ਪੰਚਾਇਤ ਬੁਲਾਈ ਸੀ ਅਤੇ ਤੇਰੀ ਇੰਨੀ ਬੇਇੱਜ਼ਤੀ ਕੀਤੀ ਅਤੇ ਤੂੰ ਦੱਸਿਆ ਕਿਉਂ ਨਹੀਂ? ਕਹਿੰਦਾ, ਵੀਰੇ, ਮੈਂ ਕੀ ਦੱਸਦਾ, ਇਹਦੇ ਵਿੱਚ ਮੇਰੀ ਹੀ ਬੇਇੱਜ਼ਤੀ ਸੀ। ਉਹ ਕਹਿੰਦਾ, ਤੈਨੂੰ ਕਮ ਸੇ ਕਮ ਮੈਨੂੰ ਤਾਂ ਦੱਸਣਾ ਚਾਹੀਦਾ ਸੀ। ਤਾਂ ਉਹ ਕਹਿੰਦਾ, ਵੀਰੇ, ਮੈਨੂੰ ਇਹ ਵੀ ਪਤਾ ਹੈ ਕਿ ਉਹ ਤੁਹਾਨੂੰ ਗਲਤ ਬੋਲੀ ਹੈ ਅਤੇ ਤੁਹਾਡੇ 'ਤੇ ਗਲਤ ਇਲਜ਼ਾਮ ਲਾਉਣ ਦਾ ਉਹਨੇ ਕੋਸ਼ਿਸ਼ ਕੀਤੀ ਹੈ। ਤਾਂ ਉਹ ਹੈਰਾਨ ਹੋ ਜਾਂਦਾ। ਉਹ ਕਹਿੰਦਾ, ਅੱਛਾ, ਅਤੇ ਇਹ ਗੱਲ ਵੀ ਤੇਰੇ ਤੱਕ ਪਹੁੰਚ ਗਈ। ਕਹਿੰਦਾ, ਪਰ ਵੀਰੇ, ਮੈਨੂੰ ਤੁਹਾਡੇ 'ਤੇ ਯਕੀਨ ਹੈ, ਤਾਂ ਮੈਨੂੰ ਆਪਣੇ ਵੱਡੇ ਭਰਾ 'ਤੇ ਰੱਬ ਜਿੰਨਾ ਵਿਸ਼ਵਾਸ। ਮੈਂ ਇਹ ਵੀ ਗੱਲ ਉਸਨੂੰ ਕਹਿ ਦਿੱਤੀ ਸੀ ਕਿ ਅੱਜ ਤਾਂ ਤੂੰ ਇਹ ਗੱਲ ਕਹਿ ਦਿੱਤੀ ਮੇਰੇ ਭਰਾ ਬਾਰੇ, ਪਰ ਅੱਗੇ ਨਾ ਕਹੀਂ। ਤਾਂ ਉਹ ਕਹਿੰਦਾ, ਉੱਧਰ ਮਨਪ੍ਰੀਤ ਆਪਣੀ ਮੰਮੀ ਕੋਲ ਬੈਠੀ ਹੁੰਦੀ ਹੈ। ਤਾਂ ਉਹ ਕਹਿੰਦੀ, ਮੰਮੀ, ਮੈਨੂੰ ਲੱਗਦਾ ਹੈ ਕਿ ਵੱਡੀ ਭਾਬੀ ਤਾਂ ਚੰਗੀ ਹੈ। ਕਹਿੰਦੀ ਹੈ ਕਿ ਅੱਜ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਜਿਹੜੀਆਂ ਦੁੱਧ ਵਾਲੀਆਂ ਹੋਈਆਂ ਸੀ। ਤਾਂ ਉਹ ਕਹਿੰਦੀ, ਮੈਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਹੋਈ ਕਿ ਭਾਬੀ ਨੇ ਖੁਸ਼ੀ ਭਾਬੀ ਨੂੰ ਠੋਕਵਾਂ ਜਵਾਬ ਦਿੱਤਾ ਹੈ ਤੁਹਾਨੂੰ ਪੈਸੇ ਦੇ ਕੇ। ਤਾਂ ਉਸਦੀ ਮਾਂ ਕਹਿੰਦੀ, ਹਾਂ ਪੁੱਤ, ਚੱਲ ਕੋਈ ਤਾਂ ਆਇਆ ਉਸ ਨੂੰ ਬਰਾਬਰ ਦਾ ਜਵਾਬ ਦੇਣ ਵਾਲਾ। ਕਹਿੰਦੀ, ਨਹੀਂ ਤਾਂ ਆਪਾਂ ਤਾਂ ਚੁੱਪ ਹੀ ਕਰ ਜਾਂਦੇ ਸੀ ਕਿ ਚੱਲ ਘਰ ਵਿੱਚ ਲੜਾਈ ਨਾ ਵਧੇ। ਤਾਂ ਉਹ ਕਹਿੰਦੀ, ਹਾਂ ਮੰਮੀ, ਚਲੋ ਚੁੱਪ ਵਿੱਚ ਭਲਾ ਤਾਂ ਹੈ, ਪਰ ਉਹ ਆਪਣੀ ਚੁੱਪ ਨੂੰ ਬਹੁਤ ਹੀ ਗਲਤ ਸਮਝਦੀ। ਉਸਨੂੰ ਐਂ ਲੱਗਦਾ ਹੈ ਕਿ ਆਪਾਂ ਉਹਦੇ ਤੋਂ ਡਰ ਗਏ ਹਾਂ, ਦੱਬ ਗਏ ਹਾਂ। ਅਤੇ ਉੱਧਰ ਉਹਨਾਂ ਦੇ ਘਰ ਖੁਸ਼ੀ ਦੇ ਮੰਮੀ ਪਾਪਾ ਆਉਂਦੇ ਹੈ ਅਤੇ ਉਹ ਬਿਨਾਂ ਦੱਸੇ ਹੀ ਆ ਜਾਂਦੇ ਹਨ ਅਤੇ ਪੌੜੀਆਂ ਵਿੱਚੋਂ ਚੜ੍ਹਦੇ ਆਉਂਦੇ ਕਹਿੰਦੇ ਹੈ, ਉਹਦਾ ਪਿਓ ਕਹਿੰਦਾ, ਆਪਾਂ ਕੁਛ ਲੈ ਕੇ ਨਹੀਂ ਆਏ, ਮੈਨੂੰ ਚੰਗਾ ਨਹੀਂ ਲੱਗਦਾ। ਤਾਂ ਉਹ ਕਹਿੰਦੀ, ਬਥੇਰਾ ਦਿੱਤਾ ਹੈ ਇਹਨਾਂ ਨੂੰ, ਇਹਨਾਂ ਭੁੱਖਾਂ ਨੰਗਾਂ ਦੀ ਭੁੱਖ ਨਹੀਂ ਨਿਕਲਣੀ। ਅਤੇ ਉਹ।
ਉਹ ਉਹ ਉਸਦੀ ਮੰਮੀ ਅਤੇ ਨਨਾਣ ਬੈਠੀਆਂ ਹੁੰਦੀਆਂ ਹਨ ਖੁਸ਼ੀ ਦੀ, ਤਾਂ ਉਹ ਚੁੱਪ ਕਰਕੇ ਹੀ ਕੋਲੋਂ ਲੰਘ ਜਾਂਦੇ। ਤਾਂ ਉਹ ਕਹਿੰਦੀ, ਮੰਮੀ, ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ ਕਿ ਉਹ ਤੁਹਾਨੂੰ ਬੁਲਾ ਕੇ ਨਹੀਂ ਗਈ। ਕਹਿੰਦੀ, ਤੁਹਾਡੀ ਵੀ ਕੋਈ ਰਿਸਪੈਕਟ ਹੈ। ਉਹ ਕਹਿੰਦੀ, ਹਾਂ ਪੁੱਤ, ਮੈਂ ਤਾਂ ਆਪ ਹੈਰਾਨ ਹਾਂ। ਕਹਿੰਦੀ ਹੈ ਕਿ ਪਤਾ ਨਹੀਂ ਹੁਣ ਇਸਨੇ ਕੀ ਨਵਾਂ ਸਿਆਪਾ ਪਾਉਣਾ ਹੈ। ਕਹਿੰਦੀ, ਕੋਈ ਹੋਰ ਹੀ ਨਵਾਂ ਬਖੇੜਾ ਨਾ ਖੜ੍ਹਾ ਕਰ ਦੇਵੇ, ਚੱਲ ਮੈਂ ਪੁੱਤ ਅੰਦਰ ਜਾ ਕੇ ਦੇਖਦੀ ਹਾਂ। ਉਹ ਕਹਿੰਦੀ, ਪੁੱਤ, ਮੈਨੂੰ ਦੇਖ ਕੇ ਆਉਣ ਦੇ, ਹੁਣ ਇਸਨੇ ਪਤਾ ਨਹੀਂ ਕੀ ਨਵਾਂ ਸਿਆਪਾ ਵਿੱਢਣਾ ਹੈ। ਤਾਂ ਉੱਧਰ ਖੁਸ਼ੀ ਆਪਣੇ ਕਮਰੇ ਵਿੱਚ ਪਈ ਹੁੰਦੀ ਹੈ, ਤਾਂ ਉਸਦੇ ਮੰਮੀ ਪਾਪਾ ਉਸਨੂੰ ਆਵਾਜ਼ ਮਾਰਦੇ ਹਨ, ਲੈ ਮੇਰਾ ਪੁੱਤ ਆਰਾਮ ਕਰ ਰਿਹਾ ਹੈ, ਉਸਦੀ ਮਾਂ ਕਹਿੰਦੀ। ਤਾਂ ਉਹ ਕਹਿੰਦੀ ਹੈ, ਮੰਮੀ, ਤੁਸੀਂ ਤੁਸੀਂ ਤਾਂ ਮੈਨੂੰ ਸਰਪ੍ਰਾਈਜ਼ ਹੀ ਦੇ ਦਿੱਤਾ। ਤਾਂ ਉਹ ਕਹਿੰਦੀ ਹੈ, ਲੈ ਪੁੱਤ, ਇਹ ਤਾਂ ਕਿਹੜਾ ਸਰਪ੍ਰਾਈਜ਼ ਹੈ, ਹਜੇ ਤਾਂ ਤੈਨੂੰ ਹੋਰ ਵੱਡੇ ਵੱਡੇ ਸਰਪ੍ਰਾਈਜ਼ ਦੇਵਾਂਗੇ ਅਸੀਂ। ਤਾਂ ਕਹਿੰਦੀ ਹੈ ਕਿ ਚਲੋ ਵਧੀਆ ਹੋਇਆ ਮੰਮੀ ਤੁਸੀਂ ਹੁਣ ਆ ਗਏ, ਚਲੋ ਹੁਣ ਆਪਾਂ ਇੱਕ ਸਰਪ੍ਰਾਈਜ਼, ਕਹਿੰਦੀ ਹੈ ਕਿ ਇਹਨਾਂ ਨੂੰ ਦਿੰਦੇ ਹਾਂ। ਹੁਣ ਦੇਖਦੇ ਹਾਂ ਅੱਗੇ ਸੀਰੀਜ਼ ਵਿੱਚ ਕੀ ਬਣਦਾ ਹੈ।